ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸਭ ਦੇ ਸਭ ਦੁਪਹਿਰ ਦੇ ਸਮੇਂ ਦੇ ਵਿੱਚ ਆਪਣੀ ਫਾਸਟਿੰਗ ਦੇ ਵਿੱਚ ਖੁਦਾਵੰਦ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਤਾਂ ਅੱਜ ਅਸੀਂ ਸਭ ਦੇ ਸਭ ਮਿਲ ਕੇ ਖੁਦਾਵੰਦ ਦੀ ਹਜ਼ੂਰੀ 'ਚ ਜੋ ਫਾਸਟਿੰਗ ਕਰ ਰਹੇ ਹਾਂ, ਉਸ ਫਾਸਟਿੰਗ ਨੂੰ ਪਰਮੇਸ਼ਰ ਦੇ ਹੱਥਾਂ ਵਿੱਚ ਸੌਂਪਾਂਗੇ ਔਰ ਅੱਜ ਦੇ ਵਚਨ ਦੇ ਲਈ ਸਭ ਮਿਲ ਕੇ ਦੁਆ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ ਕਰਦੇ ਹਾਂ ਮਹਾਨ ਖੁਦਾਵੰਦ, ਪਿਆਰੇ ਪਿਤਾ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਹਾਂ ਪ੍ਰਭੂ ਜੀ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਖੁਦਾਵੰਦ ਅਸੀਂ ਸਭ ਦੇ ਸਭ ਅੱਜ ਦੇ ਇਸ ਰੋਜ਼ਾ ਦੇ ਵਿੱਚ ਖੁਦਾਵੰਦ ਤੁਹਾਡੀ ਹਜ਼ੂਰੀ ਵਿੱਚ ਝੁਕਦੇ ਹਾਂ ਪ੍ਰਭੂ ਜੀ। ਤੁਸੀਂ ਕਿਹਾ ਕਿ ਵਰਤ ਰੱਖ ਕੇ ਮੇਰੇ ਨੇੜੇ ਆਓ ਤੇ ਮੈਂ ਤੁਹਾਡੇ ਹਾਲਾਤਾਂ ਨੂੰ ਬਦਲ ਦਿਆਂਗਾ। ਅੱਜ ਅਸੀਂ ਸੱਚਮੁੱਚ ਇਸ ਫਾਸਟਿੰਗ ਦੇ ਦੁਆਰਾ ਤੁਹਾਡੇ ਨੇੜੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਪਿਤਾ ਪਰਮੇਸ਼ਰ, ਸਾਡਾ ਇਹ ਕਦਮ ਤੁਹਾਨੂੰ ਪਸੰਦ ਆਵੇ ਪਿਤਾ ਪਰਮੇਸ਼ਰ। ਅਸੀਂ ਇਸੇ ਤਰ੍ਹਾਂ ਇੱਕ ਇੱਕ ਕਰਕੇ ਤੁਹਾਡੇ ਕਲੋਜ਼ ਹੋਈਏ, ਤੁਹਾਡੇ ਨੇੜੇ ਰਹੀਏ, ਕਿਉਂਕਿ ਤੁਹਾਡੇ ਕਲੋਜ਼, ਤੁਹਾਡੇ ਨੇੜੇ ਰਹਿਣਾ ਸਾਡੇ ਲਈ ਸੱਚਮੁੱਚ ਚੰਗਾ ਆ। ਅਸੀਂ ਇਸ ਚੰਗਿਆਈ ਦੇ ਰਾਹ ਤੇ ਚੱਲਦੇ ਹੋਏ ਤੁਹਾਡੀ ਆਸ਼ੀਸ਼ਾਂ ਬਰਕਤਾਂ ਨੂੰ ਪ੍ਰਾਪਤ ਕਰੀਏ। ਅਸੀਂ ਜਦ ਵੀ ਫਾਸਟਿੰਗ ਕਰੀਏ ਖੁਦਾਵੰਦ, ਸਾਡਾ ਫਾਸਟਿੰਗ ਕਰਨਾ ਤੁਹਾਨੂੰ ਪਸੰਦ ਆਵੇ। ਅੱਜ ਦੇ ਦਿਨ ਅਸੀਂ ਜੋ ਵੀ ਫਾਸਟਿੰਗ ਕੀਤੀ ਆ ਖੁਦਾਵੰਦ, ਹੁਣ ਅਸੀਂ ਉਸ ਫਾਸਟਿੰਗ ਦੇ ਲਈ ਕੁਝ ਵਚਨਾਂ ਨੂੰ ਸੁਣਨ ਪੜ੍ਹਨ ਲਈ ਜਾ ਰਹੇ ਹਾਂ ਪਿਤਾ। ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਕਰਨਾ ਔਰ ਅਸੀਂ ਇਹਨਾਂ ਵਚਨਾਂ ਦੇ ਦੁਆਰਾ ਖਰਾ ਅਤੇ ਸੱਚਾ ਵਰਤ ਰੱਖੀਏ, ਜਿਹੜਾ ਵਰਤ ਤੁਹਾਨੂੰ ਪਸੰਦ ਹੋਵੇ ਖੁਦਾਵੰਦ। ਅਸੀਂ ਆਪਣੇ ਦਿਲਾਂ ਨੂੰ ਖੋਲ੍ਹੀਏ, ਆਪਣੇ ਆਤਮਾ ਨੂੰ ਤੁਹਾਡੇ ਹੱਥਾਂ ਵਿੱਚ ਸੌਂਪੀਏ ਅਤੇ ਤੁਹਾਡੀ ਮਰਜ਼ੀ ਇੱਛਾ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਬਤੀਤ ਕਰੀਏ। ਸਾਡੇ ਅੱਜ ਦੇ ਦਿਨ ਦੇ ਲਈ ਤੁਹਾਡਾ ਧੰਨਵਾਦ। ਦਿਨ ਭਰ ਵਿੱਚ ਤੁਸੀਂ ਸਾਨੂੰ ਸਬਰ ਸੰਤੋਖ ਦਿੱਤਾ, ਤੁਹਾਡਾ ਧੰਨਵਾਦ ਪ੍ਰਭੂ ਜੀ। ਤੁਸੀਂ ਸਾਨੂੰ ਜੀਵਨ ਦੀ ਰੋਟੀ ਦਿੱਤੀ ਅਤੇ ਸੰਸਾਰਿਕ ਭੁੱਖ ਤੇ ਕੰਟਰੋਲ ਕਰਨ ਦਾ ਸਮਝ ਬੁੱਧ ਬਲ ਦਿੱਤਾ, ਤੁਹਾਡਾ ਸ਼ੁਕਰ ਕਰਦੇ ਹੋਏ ਮਹਾਨ ਖੁਦਾਵੰਦ ਅਸੀਂ ਤੁਹਾਡੀ ਪਵਿੱਤਰ ਹਜ਼ੂਰੀ ਵਿੱਚੋਂ ਤੁਹਾਡੇ ਖਾਸ ਵਚਨਾਂ ਨੂੰ ਪੜ੍ਹਨ ਜਾ ਰਹੇ ਹਾਂ। ਇਹ ਵਚਨ ਸਾਡੇ ਹਿਰਦਿਆਂ ਅੰਦਰ ਲਿਖੇ ਜਾਣ, ਕੋਈ ਵਿਰੋਧੀ ਦੀ ਸ਼ਕਤੀ ਇਹਨਾਂ ਵਚਨਾਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ। ਅੱਜ ਆਪਾਂ ਪਰਮੇਸ਼ਰ ਦੇ ਵਚਨ 'ਚ ਜਾਣਾਂਗੇ ਮੱਤੀ ਉੱਨੀ ਦੀ ਚੌਵੀ ਤੋਂ ਲੈ ਕੇ ਛੱਬੀ ਨੰਬਰ ਆਇਤ ਤੱਕ। ਫਿਰ ਮੈਂ ਤੁਹਾਨੂੰ ਆਖਦਾ ਹਾਂ ਕਿ ਕਿਸੇ ਧਨਵਾਨ ਦੇ ਸਵਰਗ ਰਾਜ ਵਿੱਚ ਦਾਖਲ ਹੋਣ ਨਾਲੋਂ ਊਠ ਦਾ ਸੂਈ ਦੇ ਨੱਕੇ ਦੇ ਵਿੱਚੋਂ ਦੀ ਲੰਘਣਾ ਸੁਖਾਲਾ ਹੈ। ਅਤੇ ਚੇਲੇ ਇਹ ਸੁਣ ਕੇ ਬਹੁਤ ਹੈਰਾਨ ਹੋਏ ਅਤੇ ਬੋਲੇ, ਤਾਂ ਫਿਰ ਕੌਣ ਮੁਕਤੀ ਪਾ ਸਕਦਾ ਹੈ? ਤਦ ਯਿਸੂ ਨੇ ਉਹਨਾਂ ਵੱਲ ਵੇਖ ਕੇ ਉਹਨਾਂ ਨੂੰ ਕਿਹਾ, ਇਹ ਮਨੁੱਖ ਤੋਂ ਅਣਹੋਣਾ ਹੈ, ਪਰ ਪਰਮੇਸ਼ਰ ਤੋਂ ਸਭ ਕੁਝ ਹੋ ਸਕਦਾ ਹੈ। ਹਾਲੇਲੂਇਆ। ਅਸੀਂ ਸਭ ਦੇ ਸਭ ਹੀ ਜਾਣਦੇ ਹਾਂ ਇਸ ਗੱਲ ਨੂੰ ਕਿ ਇਸ ਕਲਾਮ ਦਾ ਕੀ ਮਤਲਬ ਹੈ, ਪਰ ਅੱਜ ਇਸ ਵਚਨ ਨੂੰ ਅਸੀਂ ਥੋੜ੍ਹੇ ਇੱਕ ਅਲੱਗ ਤਰੀਕੇ ਨਾਲ ਸਿੱਖਣ ਦੀ ਕੋਸ਼ਿਸ਼ ਕਰਾਂਗੇ। ਜਿਸ ਤਰ੍ਹਾਂ ਅੱਜ ਅਸੀਂ ਸਭ ਨੇ ਹੀ ਕਰਜ਼ਾ ਮੁਕਤੀ ਦੇ ਲਈ ਦੁਆ ਕੀਤੀ ਸੀ, ਫਾਸਟਿੰਗ ਪ੍ਰੇਅਰ ਕਰ ਰਹੇ ਅੱਜ ਆਪਾਂ ਕਰਜ਼ਾ ਮੁਕਤੀ ਦੇ ਲਈ, ਤਾਂ ਬਹੁਤ ਸਾਰੇ ਘਰ ਪਰਿਵਾਰ ਨੇ ਜੋ ਕਰਜ਼ੇ ਦੇ ਵਿੱਚ ਫਸੇ ਹੋਏ ਨੇ, ਜਿਨ੍ਹਾਂ ਉੱਤੇ ਬਹੁਤ ਜ਼ਿਆਦਾ ਕਰਜ਼ ਆ, ਜਿਸ ਕਰਕੇ ਉਹ ਕਾਫੀ ਪਰੇਸ਼ਾਨੀ 'ਚ ਨੇ, ਚਿੰਤਾ ਦੇ ਵਿੱਚ ਨੇ ਕਿ ਕਦੋਂ ਸਾਡਾ ਕਰਜ਼ ਦੂਰ ਹੋਏਗਾ ਔਰ ਕਦੋਂ ਅਸੀਂ ਆਜ਼ਾਦ ਹੋਵਾਂਗੇ। ਤੇ ਜੇ ਅਸੀਂ ਸਿੱਧੇ ਤਰੀਕੇ ਨਾਲ ਵੇਖੀਏ ਤਾਂ ਸਾਰਿਆਂ ਨੇ ਹੀ ਕਰਜ਼ਾ ਕਿਉਂ ਲਿਆ? ਕਿਉਂਕਿ ਉਹ ਧੰਨਵਾਨ ਹੋਣਾ ਚਾਹੁੰਦੇ ਸੀ।
ਔਰ ਹਾਂ, ਬਿਲਕੁਲ ਧੰਨਵਾਨ ਹੋਣਾ ਚਾਹੁੰਦੇ ਸੀ। ਕਿਸੇ ਨੇ ਕਰਜ਼ਾ ਲਿਆ ਕਿ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਸੀ ਤਾਂ ਕਿ ਸਾਡੇ ਬੱਚੇ ਬਾਹਰ ਜਾ ਕੇ ਵੱਡਾ ਧਨ ਕਮਾਉਣ ਅਤੇ ਅਸੀਂ ਵੱਡੇ ਧੰਨਵਾਨ ਹੋਈਏ। ਕਿਸੇ ਨੇ ਕਰਜ਼ਾ ਲਿਆ ਕਿ ਅਸੀਂ ਲੋਕਾਂ ਦੇ ਸਾਹਮਣੇ ਧੰਨਵਾਨ ਦਿਖਾਈ ਦਈਏ, ਅਸੀਂ ਸੋਹਣਾ ਘਰ ਬਣਾ ਲਈਏ, ਅਤੇ ਉਹਨਾਂ ਨੇ ਉਸ ਘਰ ਬਣਾਉਣ ਲਈ ਕਰਜ਼ਾ ਲਿਆ ਔਰ ਧੰਨਵਾਨ ਦਿਖਣ ਦੇ ਲਈ, ਤਾਂ ਕਿ ਲੋਕਾਂ ਨੂੰ ਦਿਖੇ ਕਿ ਇਹ ਚੰਗੇ ਮਾਲ ਵਾਲੇ ਨੇ, ਚੰਗੇ ਧੰਨਵਾਨ ਨੇ। ਕਿਸੇ ਨੇ ਕਰਜ਼ਾ ਲਿਆ ਆਪਣਾ ਕੋਈ ਬਿਜ਼ਨਸ ਸ਼ੁਰੂ ਕਰਾਂ ਕਰਨ ਦੇ ਲਈ, ਖੜ੍ਹਾ ਕਰਨ ਦੇ ਲਈ, ਤਾਂ ਕਿ ਮੈਂ ਉਸ ਬਿਜ਼ਨਸ ਤੋਂ ਬਹੁਤ ਸਾਰਾ ਧਨ ਕਮਾਵਾਂ ਅਤੇ ਮੈਂ ਲੋਕਾਂ ਦੇ ਸਾਹਮਣੇ ਚੰਗਾ ਧੰਨਵਾਨ ਠਹਿਰਾਂ। ਔਰ ਕਿਸੇ ਨੇ ਕਰਜ਼ਾ ਲਿਆ ਅਲੱਗ-ਅਲੱਗ ਤਰੀਕਿਆਂ ਦੇ ਲਈ ਜਾਂ ਫਿਰ ਆਪਣਾ ਕਾਰੋਬਾਰ ਬਿਲਡ ਕਰਨ ਦੇ ਲਈ, ਜਿੱਦਾਂ ਬਿਜ਼ਨਸ ਦੇ ਲਈ ਕਿਹਾ ਆਪਾਂ, ਕਿਸੇ ਦੇ ਵਿਆਹ ਸ਼ਾਦੀ ਲਈ ਕਿ ਸਾਡਾ ਜਿਹੜਾ ਵਿਆਹ ਲੋਕੀ ਦੇਖਣ ਅਤੇ ਸਾਨੂੰ ਚੰਗੇ ਧੰਨਵਾਨ ਅਤੇ ਮੰਨੇ ਤੰਨੇ ਸਮਝਿਆ ਜਾਵੇ। ਮਤਲਬ ਕੁੱਲ ਮਿਲਾ ਕੇ ਜਿੰਨੇ ਵੀ ਭੈਣ ਭਾਈ ਕਰਜ਼ੇ ਦੇ ਵਿੱਚ ਨੇ ਨਾ, ਉਹਨਾਂ ਸਾਰਿਆਂ ਨੇ ਹੀ ਧੰਨਵਾਨ ਹੋਣ ਦੇ ਲਈ ਕਰਜ਼ਾ ਲਿਆ ਆ। ਕਿਸੇ ਨਾ ਕਿਸੇ ਪਾਸੇ ਉਹਨਾਂ ਨੇ ਕਰਜ਼ਾ ਲਿਆ, ਇਸ ਲਈ ਕਰਜ਼ਾ ਲਿਆ ਤਾਂ ਕਿ ਉਹ ਨਾ ਲੋਕਾਂ ਸਾਹਮਣੇ ਇੱਕ ਵੱਡਾ ਨਾਮ ਕਮਾ ਲੈਣ। ਪਰ ਉਹ ਧਨ ਕਮਾਉਂਦੇ ਕਮਾਉਂਦੇ ਆਪਣੇ ਸਿਰ ਦੇ ਵਾਲ ਵੀ ਗਵਾ ਕੇ ਬਹਿ ਗਏ ਆ, ਆਪਣੇ ਰਾਤਾਂ ਦੀ ਨੀਂਦ ਵੀ ਗਵਾ ਕੇ ਬਹਿ ਗਏ ਆ, ਉਹ ਆਪਣਾ ਆਨੰਦ, ਆਪਣੀ ਖੁਸ਼ੀ ਵੀ ਗਵਾ ਕੇ ਬਹਿ ਗਏ ਆ। ਉਹ ਇਸ ਕਦਰ ਕਰਜ਼ੇ 'ਚ ਫਸ ਗਏ ਆ ਕਿ ਹੁਣ ਉਹਨਾਂ ਨੂੰ ਲੱਗਦਾ ਕਿ ਸਾਡੇ ਲਈ ਤਾਂ ਇਹ ਨਿਕਲਣਾ ਬਹੁਤ ਔਖਾ ਆ। ਪਰ ਜਦੋਂ ਅਸੀਂ ਬਹੁਤੇ ਧਨ ਦੇ ਲਾਲਚ 'ਚ ਪੈਂਦੇ ਹਾਂ ਨਾ, ਫਿਰ ਅਸੀਂ ਫਸਦੇ ਹਾਂ। ਜਦੋਂ ਸਾਨੂੰ ਲੱਗਦਾ ਕਿ ਅਸੀਂ ਬਹੁਤ ਜ਼ਿਆਦਾ ਅਮੀਰ ਹੋ ਜਾਈਏ, ਫਿਰ ਅਸੀਂ ਫਸਦੇ ਹਾਂ। ਫਿਰ ਸਾਡਾ ਬੋਲਣਾ, ਸੋਚਣਾ, ਸਮਝਣਾ, ਜਿਹੜੀਆਂ ਸਾਡੀਆਂ ਸੋਚਾਂ, ਸਾਡੇ ਖਿਆਲ ਆ, ਇਹ ਸਭ ਦੇ ਸਭ ਵਿਅਰਥ ਹੋ ਜਾਂਦੇ ਆ। ਸਾਡੀ ਮੱਤ ਵੱਜ ਜਾਂਦੀ ਜਦੋਂ ਅਸੀਂ ਸਿਰਫ ਧਨ ਦਾ ਪਿੱਛਾ ਕਰਨ ਲੱਗਦੇ। ਸਾਨੂੰ ਇਹ ਸਮਝ ਨਹੀਂ ਆਉਂਦੀ ਕਿ ਅੱਜ ਜਿਹੜਾ ਕਰਜ਼ਾ ਅਸੀਂ ਲੈ ਰਹੇ ਹਾਂ, ਉਹ ਕਰਜ਼ ਅਸੀਂ ਉਤਾਰਾਂਗੇ ਕਿਵੇਂ। ਇੱਕ ਐਸੇ ਬ੍ਰਦਰ ਆ ਜੋ ਪ੍ਰਾਰਥਨਾ ਵਿੱਚ ਆਪਣੇ ਨਾਲ ਜੁੜੇ ਹੋਏ ਆ, ਜਿਨ੍ਹਾਂ ਨੇ ਪਹਿਲਾਂ ਕਰਜ਼ਾ ਲਿਆ, ਪਤਾ ਨਹੀਂ ਸ਼ਾਇਦ ਕਿਸੇ ਦੇ ਵਿਆਹ ਕਰਨ ਦੇ ਲਈ ਲਿਆ ਸੀ, ਉਹਨਾਂ ਦੀ ਭੈਣ ਦਾ ਵਿਆਹ ਕਰਨ ਦੇ ਲਈ ਜਾਂ ਫਿਰ ਕਿਸੇ ਨਾ ਕਿਸੇ ਕੰਮ ਲਈ ਕਰਜ਼ਾ ਲਿਆ। ਉਹ ਕਰਜ਼ ਉਹਨਾਂ ਤੋਂ ਉਤਰਿਆ ਨਹੀਂ, ਉਹਦੀ ਤਰੀਕ ਆ ਗਈ, ਉਹਦੇ ਲਈ ਉਹਨਾਂ ਨੇ ਇੱਕ ਹੋਰ ਲੋਨ ਲੈ ਲਿਆ। ਹੁਣ ਉਹ ਲੋਨ ਲਿਆ ਉਹਨਾਂ ਨੇ, ਲੋਨ ਲੈ ਕੇ ਕਿਸੇ ਰਿਸ਼ਤੇਦਾਰਾਂ ਦੇ ਪੈਸੇ ਜਿਨ੍ਹਾਂ ਦੇ ਦੇਣੇ ਸੀ ਉਹ ਦੇ ਦਿੱਤੇ, ਵਿਆਜ ਵਗੈਰਾ ਉਤਾਰਤਾ, ਪਰ ਜਿਹੜਾ ਇਹ ਕਰਜ਼ ਸੀ ਇਹਦੀ ਕਿਸ਼ਤ ਪੂਰੀ ਨਹੀਂ ਹੁੰਦੀ, ਇਸ ਲਈ ਉਹਨਾਂ ਨੇ ਪਰਸਨਲ ਲੋਨ ਇੱਕ ਹੋਰ ਲੈ ਲਿਆ। ਔਰ ਇੱਦਾਂ ਕਰਦੇ ਕਰਦੇ ਉਹਨਾਂ ਨੇ ਘੱਟੋ ਘੱਟ ਅੱਠ ਲੋਨ ਲੈ ਲਏ ਆ ਔਰ ਇਸ ਤੋਂ ਵੀ ਜ਼ਿਆਦਾ ਹੋ ਗਏ ਹੋਣਗੇ। ਔਰ ਥੋੜ੍ਹੇ ਦਿਨ ਪਹਿਲਾਂ ਉਹਨਾਂ ਦਾ ਫੋਨ ਆਇਆ ਸੀ ਕਿ ਮੈਨੂੰ ਨੀਂਦ ਨਹੀਂ ਆਉਂਦੀ, ਮੈਨੂੰ ਬੇਚੈਨੀ ਰਹਿੰਦੀ ਆ, ਮੈਨੂੰ ਟੈਨਸ਼ਨ ਬਹੁਤ ਰਹਿੰਦੀ ਆ ਔਰ ਮੇਰਾ ਪ੍ਰਾਰਥਨਾ 'ਚ ਮਨ ਨਹੀਂ ਲੱਗਦਾ। ਔਰ ਉਹਦਾ ਕਾਰਨ ਕੀ ਸੀ? ਉਹਨਾਂ ਦੇ ਸਿਰ 'ਤੇ ਵੱਧ ਰਿਹਾ ਕਰਜ਼ਾ। ਔਰ ਜਿਵੇਂ ਕਹਿੰਦੇ ਨਾ ਕਿ ਆਸ਼ੀਸ਼ ਆਸ਼ੀਸ਼ ਨੂੰ ਖਿੱਚਦੀ ਆ, ਧੰਨਵਾਦ ਧੰਨਵਾਦ ਨੂੰ ਖਿੱਚਦਾ ਆ, ਬਰਕਤ ਬਰਕਤ ਨੂੰ ਖਿੱਚਦੀ ਆ, ਉਸ ਤਰ੍ਹਾਂ ਕਰਜ਼ਾ ਕਰਜ਼ੇ ਨੂੰ ਹੀ ਖਿੱਚਦਾ ਹੈ। ਕਰਜ਼ਾ ਲਵਾਂਗੇ ਤਾਂ ਉਹ ਸਾਡੇ ਲਈ ਕਰਜ਼ਾ ਹੀ ਵਧਾਏਗਾ, ਉਹ ਕਰਜ਼ ਘਟਾਏਗਾ ਨਹੀਂ ਸਾਡਾ, ਪਰ ਕਰਜ਼ਾ ਕਰਜ਼ੇ ਨੂੰ ਵਧਾਉਂਦਾ ਆ। ਔਰ ਕਈ ਭੈਣ ਭਾਈ ਤਾਂ ਵੱਧ ਵੱਧ ਕੇ ਛੇ ਤੋਂ ਸੱਤ ਲੱਖ ਤੋਂ ਲੈ ਕੇ ਅਠਾਰਾਂ ਤੋਂ ਤੀਹ ਲੱਖ ਦੇ ਵਿੱਚ ਵਿੱਚ ਫਸੇ ਹੋਏ ਆ ਕਰਜ਼ੇ ਦੇ ਵਿੱਚ ਹੀ, ਔਰ ਕਈ ਤਾਂ ਇਸ ਤੋਂ ਵੀ ਜ਼ਿਆਦਾ ਫਸੇ ਹੋਏ ਨੇ। ਇੱਕ ਭੈਣ ਸੁਨਿਆਰੇ ਦਾ ਕੰਮ ਕਰਦੇ, ਉਹਨਾਂ 'ਤੇ ਘੱਟੋ ਘੱਟ ਪੰਜ ਕਰੋੜ ਦਾ ਕਰਜ਼ਾ ਆ, ਪੰਜ ਕਰੋੜ ਦਾ ਕਰਜ਼ਾ ਹੀ ਸਿਰਫ। ਕੀ ਅਸੀਂ ਸਮਝ ਸਕਦੇ ਹਾਂ ਵੀ ਅਸੀਂ ਧੰਨਵਾਨ ਹੋਣ ਦੇ ਚੱਕਰ ਦੇ ਵਿੱਚ ਕਿਸ ਹੱਦ ਤੱਕ ਫਸਦੇ ਜਾ ਰਹੇ ਹਾਂ?
ਔਰ ਉਹ ਅਸੀਂ ਮਸੀਹ ਵਿਸ਼ਵਾਸੀ ਹੋ ਕੇ ਹੀ, ਹੋਰ ਕੌਮਾਂ ਦੇ ਸਭ ਕਰਨ ਤਾਂ ਕਰਨ ਹੀ, ਅਸੀਂ ਮਸੀਹ ਵਿਸ਼ਵਾਸੀ ਹੀ ਧਨ ਨੂੰ ਪਾਉਣ ਦੇ ਲਈ ਧਨ ਦਾ ਪਿੱਛਾ ਕਰਦੇ ਕਰਦੇ ਧਨ ਦੀ ਹੀ ਜਾਲ ਦੇ ਵਿੱਚ, ਉਹਦੇ ਜੰਜਾਲ 'ਚ ਫਸ ਗਏ ਹਾਂ। ਅਮੀਰ ਹੋਣ ਦੇ ਚੱਕਰ ਦੇ ਵਿੱਚ, ਵੱਧ ਧਨ ਕਮਾਉਣ ਦੇ ਚੱਕਰ ਦੇ ਵਿੱਚ, ਵੱਡੇ ਧਨਵਾਨ ਹੋਣ ਦੇ ਚੱਕਰ ਵਿੱਚ ਅਸੀਂ ਧਨ ਦੀਆਂ ਹੀ ਜੰਜੀਰਾਂ 'ਚ ਇਸ ਕਦਰ ਫਸ ਗਏ ਹਾਂ ਕਿ ਹੁਣ ਉਹੀ ਧਨ ਹਰ ਰੋਜ਼ ਸਾਡਾ ਗਲ ਘੁੱਟਦਾ ਆ, ਹਰ ਪਲ ਸਾਨੂੰ ਮਰਨ ਨੂੰ ਆਉਂਦਾ ਆ। ਹਰ ਵੇਲੇ ਸਾਨੂੰ ਇਹ ਲੱਗਦਾ ਵੀ ਕਿਤੇ ਕੋਈ ਕਿਸ਼ਤ ਵਾਲੇ ਦਾ ਫੋਨ ਹੀ ਨਾ ਆ ਜਾਵੇ, ਤਾਂ ਅਸੀਂ ਡਰਦੇ ਫੋਨ ਬੰਦ ਰੱਖਦੇ ਹਾਂ। ਅਸੀਂ ਖੁੱਲ੍ਹ ਕੇ ਜੀ ਨਹੀਂ ਸਕਦੇ, ਆਪਣੇ ਘਰ 'ਚ ਬੈਠਿਆਂ ਨੂੰ ਸਾਨੂੰ ਡਰ ਲੱਗਦਾ ਕਿ ਕਿਤੇ ਕੋਈ ਆ ਨਾ ਜਾਵੇ। ਜਦ ਕਿ ਮਸੀਹ ਵਿਸ਼ਵਾਸੀ ਲੋਕਾਂ ਨੂੰ ਤਾਂ ਇਸ ਕਲਾਮ ਨੂੰ ਯਾਦ ਰੱਖਣਾ ਚਾਹੀਦਾ, ਕਿਉਂ ਜੋ ਕਲਾਮ 'ਚ ਲਿਖਿਆ ਆ ਕਿ ਧਨਵਾਨ ਮਨੁੱਖ ਦਾ ਸਵਰਗ ਰਾਜ 'ਚ ਦਾਖਲ ਹੋਣਾ ਕਿੰਨਾ ਹੀ ਔਖਾ ਆ, ਕਿ ਕਹਿੰਦਾ ਇੱਕ ਸੂਈ ਦਾ ਨੱਕਾ ਕਿੱਡਾ ਕੁ ਹੁੰਦਾ ਔਰ ਹਾਥੀ ਕਿੱਡਾ ਵੱਡਾ ਹੁੰਦਾ, ਊਠ ਕਿੱਡਾ ਵੱਡਾ ਹੁੰਦਾ। ਤਾਂ ਉਹ ਕਹਿੰਦਾ ਊਠ ਵੀ ਲੰਘ ਜਾਏਗਾ, ਹਾਥੀ ਵੀ ਲੰਘ ਜਾਏਗਾ, ਪਰ ਧਨਵਾਨ ਮਨੁੱਖ ਨਹੀਂ ਲੰਘੇਗਾ। ਤੁਸੀਂ ਦੇਖੋ, ਪਰਮੇਸ਼ਰ ਯੀਸ਼ੂ ਮਸੀਹ ਖੁਦ ਆਪਣੇ ਮੂੰਹੋਂ ਇਹ ਗੱਲ ਕਹਿ ਰਿਹਾ ਕਿ ਧਨਵਾਨ ਮਨੁੱਖ ਦਾ ਸਵਰਗ ਰਾਜ 'ਚ ਦਾਖਲ ਹੋਣਾ ਬਹੁਤ ਔਖਾ ਆ। ਇੱਕ ਤਾਂ ਅਸੀਂ ਧਰਤੀ ਤੇ ਧਨ ਇਕੱਠਾ ਕਰਨ ਦੇ ਲਈ ਕਰਜ਼ੇ ਦੇ ਨਾਲ ਔਖੇ ਹੋ ਹੋ ਕੇ, ਕਿਸ਼ਤਾਂ ਭਰ ਭਰ ਕੇ, ਦੁੱਖ ਝੱਲ ਝੱਲ ਕੇ, ਟੈਨਸ਼ਨਾਂ ਉਠਾ ਉਠਾ ਕੇ ਕਰਜ਼ੇ ਦੇ ਵਿੱਚ ਫਸੇ ਹੋਏ ਹਾਂ। ਉੱਤੋਂ ਅਸੀਂ ਸਵਰਗ ਰਾਜ 'ਚ ਵੀ ਨਹੀਂ ਵੜ ਸਕਦੇ, ਉਹ ਵੀ ਅਸੀਂ ਅੱਧ ਵਿਚਾਲੇ ਫਸੇ ਹਾਂ। ਅਸੀਂ ਨਾਂ ਦੇ ਮਸੀਹ ਹਾਂ, ਪਰ ਸਵਰਗ ਰਾਜ ਵਾਲੇ ਮਸੀਹ ਨਹੀਂ ਹੈਗੇ। ਤੇ ਫਿਰ ਕੀ ਲੈਣਾ ਸੀ ਐਸੇ ਧਨ ਦਾ ਜਿਹਨੇ ਸਾਤੋਂ ਧਰਤੀ ਦਾ ਆਰਾਮ ਵੀ ਖੋਹ ਲਿਆ ਤੇ ਸਵਰਗ ਦਾ ਰਾਹ ਵੀ ਖੋਹ ਲਿਆ। ਕਹਿੰਦਾ ਚੇਲੇ ਵੀ ਇਹ ਗੱਲ ਸੁਣ ਕੇ ਹੈਰਾਨ ਹੋਏ ਕਿ ਕੌਣ ਵੜੇਗਾ। ਹੁਣ ਸੰਸਾਰ ਦੇ ਵਿੱਚ ਘੱਟੋ ਘੱਟ ਸੌ ਦੇ ਵਿੱਚੋਂ ਅੱਸੀ ਪਰਸੈਂਟ ਤੱਕ ਲੋਕ ਕਰਜ਼ੇ 'ਚ ਫਸੇ ਹੋਏ ਆ, ਔਰ ਇਹ ਬਹੁਤ ਹੈਰਾਨੀ ਦੀ ਗੱਲ ਆ, ਅੱਸੀ ਪਰਸੈਂਟ ਤੱਕ ਲੋਕ ਕਰਜ਼ੇ 'ਤੇ ਫਸੇ ਹੋਏ ਆ। ਕਿਸੇ ਨੇ ਕਿਸੇ ਦਾ ਲੱਖ ਦੇਣਾ, ਕਿਸੇ ਨੇ ਪੰਜਾਹ ਹਜ਼ਾਰ ਦੇਣਾ, ਕਿਸੇ ਨੇ ਕਰੋੜਾਂ ਦੇਣੇ ਆ, ਕਿਸੇ ਨੇ ਲੱਖਾਂ ਹੀ ਦੇਣੇ ਆ, ਪਰ ਦੇਣੇ ਜ਼ਰੂਰ ਆ ਹਰ ਇੱਕ ਨੇ ਕਿਸੇ ਨਾ ਕਿਸੇ ਦੇ। ਕਿਸੇ ਨੇ ਹਜ਼ਾਰਾਂ 'ਚ ਵੀ ਦੇਣੇ ਹੋਣਗੇ, ਪਰ ਦੇਣ ਵਾਲੇ ਜ਼ਰੂਰ ਆ। ਬਹੁਤਿਆਂ 'ਤੇ ਕਰਜ਼ਾ, ਅੱਸੀ ਪਰਸੈਂਟ ਸੰਸਾਰ 'ਤੇ ਕਰਜ਼ਾ ਹੈ। ਹੁਣ ਇਹਦਾ ਮਤਲਬ ਅੱਸੀ ਪਰਸੈਂਟ ਸੰਸਾਰ ਦੇ ਲੋਕ ਪਰਮੇਸ਼ਰ ਤੋਂ ਦੂਰ ਆ। ਐਸਾ ਕਿਉਂ ਆ? ਕਿਉਂਕਿ ਜਿਹਦੇ ਸਿਰ 'ਤੇ ਟੈਨਸ਼ਨ ਆ ਨਾ, ਉਹਨੂੰ ਪਰਮੇਸ਼ਰ ਨਹੀਂ ਚੰਗਾ ਲੱਗਦਾ। ਉਹਨੂੰ ਆਹ ਨਹੀਂ ਪਤਾ ਲੱਗੂਗਾ ਵੀ ਮੈਂ ਗਲਤ ਰਾਹ ਫੜ ਕੇ ਕਰਜ਼ਾ ਲਿਆ ਤੇ ਮੈਂ ਫਸਿਆ। ਉਹ ਕੀ ਕਹੂਗਾ? ਪਤਾ ਨਹੀਂ ਰੱਬ ਸਾਡੀ ਕਦੋਂ ਸੁਣੇਗਾ, ਰੱਬ ਸਾਨੂੰ ਇਹ ਤੋਂ ਕਦੋਂ ਕਢਾਏਗਾ। ਕਿਉਂ ਵੀ ਰੱਬ ਨੇ ਤੁਹਾਨੂੰ ਏਜੰਟ ਨਾਲ ਮਿਲਾਇਆ ਸੀ ਵੀ ਆਹ ਏਜੰਟ ਤੋਂ ਲੋਨ ਲਓ, ਇਹ ਮੇਰਾ ਸਵਰਗ ਵੱਲੋਂ ਘੱਲਿਆ ਹੋਇਆ ਆ? ਜਾਂ ਰੱਬ ਨੇ ਤੁਹਾਨੂੰ ਇਹ ਗੱਲ ਕਹੀ ਸੀ ਵੀ ਜਾਓ ਤੇ ਤੁਹਾਡੀ ਮੁਸੀਬਤ ਹੱਲ ਨਹੀਂ ਹੁੰਦੀ ਤਾਂ ਜਾ ਕੇ ਕਰਜ਼ੇ ਲੈ ਲਓ? ਪਰਮੇਸ਼ਰ ਤਾਂ ਕਹਿੰਦਾ ਵੀ ਮੈਂ ਤੁਹਾਨੂੰ ਧਰਤੀ ਤੇ ਇੰਨੇ ਧਨਵਾਨ ਬਣਾਵਾਂਗਾ, ਤੁਹਾਨੂੰ ਕਰਜ਼ੇ ਲੈਣ ਦੀ ਲੋੜ ਹੀ ਨਹੀਂ ਪਏਗੀ। ਪਰ ਸਾਨੂੰ ਸਾਡੇ ਖੁਦਾ ਦੇ ਵਚਨ ਤੇ ਵਿਸ਼ਵਾਸ ਨਹੀਂ ਆ। ਅਸੀਂ ਕਹਿੰਦੇ ਵੀ ਅਸੀਂ ਤਾਂ ਕਰਜ਼ੇ ਲਵਾਂਗੇ, ਪਰਮੇਸ਼ਰ ਤੈਨੂੰ ਬੜਾ ਪਤਾ ਲੋੜਾਂ ਕਿਵੇਂ ਪੂਰੀਆਂ ਹੁੰਦੀਆਂ, ਤੇਰੇ ਕਿਹੜਾ ਜਵਾਕ ਆ, ਤੈਨੂੰ ਕਿਹੜਾ ਵਿਆਹ ਦੀ ਕਿਸੇ ਦੀ ਫਿਕਰ ਆ, ਤੂੰ ਕਿਹੜਾ ਕਿਸੇ ਦੀ ਪੜ੍ਹਾਈ ਦੀ ਫੀਸ ਭਰਨੀ ਆ। ਅਸੀਂ ਅੱਗੋਂ ਪਰਮੇਸ਼ਰ ਨੂੰ ਇਹ ਸਮਝਦੇ ਹਾਂ ਕਿ ਪਰਮੇਸ਼ਰ ਤਾਂ ਵਧੀਆ ਆਰਾਮ ਨਾਲ ਸਵਰਗ 'ਚ ਬੈਠਾ, ਉਹਦੇ ਕੋਈ ਨਾ ਬੱਚੇ, ਨਾ ਕੋਈ ਮੁਸੀਬਤ, ਨਾ ਪਰੇਸ਼ਾਨੀ, ਨਾ ਝੰਜਟ ਆ, ਤੇ ਅਸੀਂ ਖੁਦ ਕਰਜ਼ੇ ਲੈ ਲੈ ਫਸਦੇ ਜਾ ਰਹੇ ਹਾਂ। ਪਰ ਸਾਡਾ ਸਵਰਗ ਦੇ ਰਾਹ ਦੇ ਵਿੱਚ ਦਰਵਾਜ਼ਾ ਬੰਦ ਹੋ ਚੁੱਕਾ ਹੈ ਜਦੋਂ ਅਸੀਂ ਧਨ ਦਾ ਪਿੱਛਾ ਕਰਦੇ ਹਾਂ।
ਤੇ ਅਸੀਂ ਮਸੀਹ ਵਿਸ਼ਵਾਸੀ ਲੋਕ ਹੋ ਕੇ ਸਵਰਗ ਦੇ ਰਾਹ ਤੋਂ ਭਟਕ ਗਏ, ਤੇ ਫਿਰ ਅਸੀਂ ਕਾਹਦੇ ਮਸੀਹ? ਇਸ ਤੋਂ ਚੰਗਾ ਤਾਂ ਅਸੀਂ ਮੂਰਤੀ ਪੂਜਾ 'ਚ ਹੀ ਫਸੇ ਰਹਿੰਦੇ। ਘੱਟੋ ਘੱਟ ਆਪਾਂ ਅੰਤ ਦੇ ਵੇਲੇ ਇਹ ਤਾਂ ਕਹਿ ਲੈਂਦੇ ਵੀ ਸਾਡੇ ਕੋਲੇ ਤਾਂ ਮਸੀਹ ਦਾ ਵਚਨ ਪਹੁੰਚਿਆ ਹੀ ਨਹੀਂ। ਹੁਣ ਤਾਂ ਪਹੁੰਚਿਆ ਆ, ਹੁਣ ਕੀ ਬਹਾਨਾ ਮਾਰਾਂਗੇ ਵੀ ਹਾਂ ਪਹੁੰਚਿਆ ਤਾਂ ਅਸੀਂ, ਅਸੀਂ ਸੁਣਿਆ ਨਹੀਂ। ਹਾਂ, ਸੁਣਿਆ ਤਾਂ ਅਸੀਂ, ਪਰ ਅਸੀਂ ਮੰਨਿਆ ਨਹੀਂ। ਮੰਨ ਤਾਂ ਲੈਣਾ ਸੀ, ਸਾਡੇ ਕੋਲ ਟਾਈਮ ਥੋੜ੍ਹਾ ਸੀ, ਕੀ ਬਹਾਨਾ ਲਾਵਾਂਗੇ? ਪ੍ਰਾਰਥਨਾ ਕਰ ਤਾਂ ਲੈਣੀ ਸੀ, ਪਹਿਲਾਂ ਕਰਜ਼ੇ ਤੋਂ ਤਾਂ ਨਿਕਲ ਲੈਂਦੇ। ਕਿਉਂ ਬਈ ਖੁਦਾ ਨੇ ਕਿਹਾ ਸੀ ਕਰਜ਼ਾ ਲਓ? ਸਾਡਾ ਸੁਰਗ ਦੇ ਰਾਹ 'ਚ ਵੜਨਾ ਉਦੋਂ ਬਹੁਤ ਔਖਾ ਜਦੋਂ ਅਸੀਂ ਧਨ ਦਾ ਪਿੱਛਾ ਕਰਨ ਲੱਗ ਜਾਂਦੇ ਖੁਦਾ ਨੂੰ ਛੱਡ ਕੇ। ਪਰ ਫਿਰ ਵੀ ਯੀਸ਼ੂ ਮਸੀਹ ਦੇਖੋ ਕਿੱਡਾ ਦਇਆ ਵਾਲਾ, ਕਿੰਨਾ ਕਿਰਪਾ ਵਾਲਾ। ਉਹ ਕਹਿੰਦਾ ਪਰਮੇਸ਼ਰ ਦੇ ਆਤਮਾ ਦੇ ਦੁਆਰਾ ਸਭ ਕੁਝ ਹੋ ਸਕਦਾ ਆ, ਮੈਂ ਇਹ ਸਭ ਕੁਝ ਕਰ ਸਕਦਾ ਹਾਂ। ਹੁਣ ਅੱਜ ਖੁਦਾ ਦੇ ਨਾਮ ਦੇ ਵਿੱਚ ਜਿੰਨਾ ਭੈਣਾਂ ਭਾਈਆਂ ਨੇ ਸੁਣਿਆ ਆ ਕਿ ਕਰਜ਼ੇ ਦੇ ਨਾਲ ਕੀ ਕੀ ਮੁਸੀਬਤ ਆਉਂਦੀ ਆ, ਭੁੱਖੇ ਰਹਿ ਲਿਓ ਪਰ ਕਰਜ਼ ਨਾ ਉਠਾਇਓ, ਕਿਉਂਕਿ ਕਰਜ਼ਾ ਕਿਸੇ ਦਾ ਲਾਹੁਣਾ ਮਤਲਬ ਖੁਦਾ ਤੋਂ ਪੂਰੇ ਤਰੀਕੇ ਨਾਲ ਬੇਮੁਖ ਹੋਣਾ, ਪਰਮੇਸ਼ਰ ਦੇ ਕੋਲੋਂ ਆਪਣਾ ਹੱਥ ਛੁਡਾ ਕੇ ਲੋਕਾਂ ਦੇ ਹੱਥ ਵਿੱਚ ਆਪਣੇ ਗਲ ਦਾ ਪੱਟਾ ਦੇਣਾ ਕਿ ਹੁਣ ਅਸੀਂ ਤੇਰੇ ਗੁਲਾਮ ਆ, ਜਦੋਂ ਜੀ ਕੀਤਾ ਖਿੱਚ ਲਈ ਤੇ ਸਾਡਾ ਗਲ ਘੁੱਟ ਦੇ। ਪਰ ਸਾਨੂੰ ਖੁਦਾ ਨੇ ਗੁਲਾਮੀ 'ਚ ਰਹਿਣ ਦੇ ਲਈ ਨਹੀਂ ਬਣਾਇਆ ਸੀ, ਆਜ਼ਾਦ ਕੀਤਾ ਆਜ਼ਾਦੀ ਵਿੱਚ ਰਹਿਣ ਦੇ ਲਈ। ਤਾਂ ਜਿਹੜੇ ਭੈਣ ਭਾਈ ਕਰਜ਼ ਲੈਣ ਬਾਰੇ ਸੋਚ ਰਹੇ ਆ, ਛੱਡ ਦਿਓ। ਜਿਹੜੇ ਲੈ ਚੁੱਕੇ ਆ ਉਹ ਤੌਬਾ ਕਰੋ ਤੇ ਅੱਗੇ ਤੋਂ ਨਾ ਲਓ। ਔਰ ਜਿਹੜੇ ਆਪਣੇ ਕਰਜ਼ੇ ਦੇ ਕਰਕੇ ਟੈਨਸ਼ਨ 'ਚ, ਚਿੰਤਾ, ਬੋਝ, ਪਰੇਸ਼ਾਨੀ 'ਚ ਆ, ਵਰਤ ਰੱਖੋ, ਪ੍ਰਾਰਥਨਾ ਕਰੋ, ਕਿਉਂਕਿ ਖੁਦਾ ਦੇ ਲਈ ਤੁਹਾਡਾ ਕੰਮ ਔਖਾ ਨਹੀਂ ਆ। ਪਰ ਅੱਗੇ ਤੋਂ ਤੌਬਾ ਕਰਿਓ, ਕਿਉਂਕਿ ਪਰਮੇਸ਼ਰ ਨੇ ਵਿਭਚਾਰਨ ਔਰਤ ਨੂੰ ਇਹੀ ਕਿਹਾ ਸੀ, ਦੇਖ ਮੈਂ ਤੈਨੂੰ ਸਜ਼ਾ ਤਾਂ ਨਹੀਂ ਦਿੰਦਾ, ਪਰ ਤੂੰ ਮੇਰੇ ਨਾਲ ਵਾਅਦਾ ਕਰ ਕਿ ਤੂੰ ਅੱਗੇ ਤੋਂ ਇਹ ਕੰਮ ਨਾ ਕਰੇਂਗੀ। ਉਸੇ ਤਰ੍ਹਾਂ ਖੁਦਾ ਕਹਿੰਦਾ ਵੀ ਚਲੋ ਤੁਹਾਡੇ ਤੋਂ ਅੱਜ ਗਲਤੀਆਂ ਹੋ ਗਈਆਂ, ਤੁਸੀਂ ਕਰਜ਼ੇ ਲਏ, ਤੁਸੀਂ ਫਸ ਗਏ, ਪਰ ਹੁਣ ਵਾਅਦਾ ਕਰਿਓ ਕਿ ਅੱਗੇ ਤੋਂ ਤੁਸੀਂ ਇਹ ਗੁਨਾਹ ਨਹੀਂ ਕਰੋਗੇ ਤਾਂ ਮੈਂ ਤੁਹਾਨੂੰ ਮਾਫ ਕਰਾਂਗਾ। ਬਹੁਤ ਸਾਰੇ ਭੈਣਾਂ ਭਾਈਆਂ ਤੇ ਐਸੇ ਕਰਜ਼ ਨੇ ਜਿਹੜੇ ਉਹ ਸੋਚਦੇ ਆ ਕਿ ਸਾਡੇ ਕਰਜ਼ ਦੂਰ ਨਹੀਂ ਹੋ ਸਕਦੇ, ਪਰ ਪਰਮੇਸ਼ਰ ਦਾ ਕਲਾਮ ਸਾਨੂੰ ਦੱਸਦਾ ਕਿ ਜਿਹੜਾ ਕੰਮ ਮਨੁੱਖਾਂ ਤੋਂ ਅਣਹੋਣਾ ਆ, ਉਹ ਖੁਦਾ ਦੇ ਆਤਮਾ ਦੇ ਦੁਆਰਾ ਹੋ ਸਕਦਾ ਆ। ਤਾਂ ਆਓ ਸਭ ਮਿਲ ਕੇ ਅਸੀਂ ਖੁਦਾ ਦੀ ਸਿਫਾਰਿਸ਼ ਲੈਂਦੇ ਹਾਂ, ਪਾਕ ਰੂਹ ਦੀ ਮਦਦ, ਸਹਾਇਤਾ, ਅਗਵਾਈ ਨੂੰ ਮੰਗਦੇ ਹੋਏ ਪਰਮੇਸ਼ਰ ਦੀ ਸੱਚੀ ਸਹਾਇਤਾ ਨੂੰ ਉਹਨਾਂ ਸਾਰੇ ਘਰਾਂ ਤੇ ਰਿਲੀਜ਼ ਕਰਦੇ ਜਿਹੜੇ ਕਰਜ਼ ਵਿੱਚ ਆ, ਔਰ ਉਹਨਾਂ ਦੀ ਮਦਦ, ਸਹਾਇਤਾ, ਅਗਵਾਈ ਦੇ ਲਈ ਸਭ ਮਿਲ ਕੇ ਖੁਦਾਵੰਦ ਦੀ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਹਾਂ। ਮਹਾਨ ਖੁਦਾਵੰਦ, ਸਾਮਰਥੀ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਹਾਂ ਪ੍ਰਭੂ ਜੀ, ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਖੁਦਾਵੰਦ ਅੱਜ ਦੇ ਦਿਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਪਿਆਰੇ ਪ੍ਰਭੂ, ਜੋ ਹੁਣ ਤੱਕ ਤੁਸੀਂ ਸਾਨੂੰ ਸੰਭਾਲਿਆ ਖੁਦਾਵੰਦ, ਆਪਣੇ ਰੂਹ ਪਾਕ ਦੇ ਨਾਲ ਸਾਨੂੰ ਬਲੈਸ ਕੀਤਾ, ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ, ਆਪਣੇ ਦੂਤਾਂ ਦੇ ਨਾਲ ਸਾਡੀ ਹਿਫਾਜ਼ਤ ਕੀਤੀ ਖੁਦਾ, ਹੁਣ ਤੱਕ ਤੁਸੀਂ ਸਾਨੂੰ ਬਖਸ਼ਿਆ ਤੇ ਸੰਭਾਲਿਆ ਖੁਦਾਵੰਦ, ਦਿਲ ਤੋਂ ਧੰਨਵਾਦ ਕਰਦੇ ਹਾਂ। ਦਿਨ ਭਰ ਵਿੱਚ ਦਿੱਤੀਆਂ ਨਿਆਮਤਾਂ ਦੇ ਲਈ, ਬਰਕਤਾਂ ਦੀ ਆਸ਼ੀਸ਼ਾਂ ਦੇ ਲਈ ਖੁਦਾਵੰਦ, ਅੱਜ ਦੇ ਸਬਰ ਸੰਤੋਖ ਲਈ ਪਿਤਾ ਪਰਮੇਸ਼ਰ, ਅੱਜ ਦੇ ਇਸ ਪਾਕ ਵਚਨ ਦੇ ਲਈ ਖੁਦਾ, ਜੋ ਸੱਚਮੁੱਚ ਜ਼ਿੰਦਗੀ ਨੂੰ ਦੇਣ ਅਤੇ ਰੂਹਾਂ ਨੂੰ ਬਚਾਉਣ ਵਾਲਾ ਆ ਪਿਤਾ। ਅਸੀਂ ਇਸ ਪਾਕ ਕਲਾਮ ਦੇ ਵਸੀਲੇ ਖੁਦਾ ਨਵੀਂ ਸਿੱਖਿਆ, ਨਵੀਂ ਬੁੱਧ, ਨਵੀਂ ਸਮਝ ਨੂੰ ਪ੍ਰਾਪਤ ਕਰੀਏ। ਸਾਡਾ ਸਭ ਦਾ ਪੁਕਾਰਨਾ ਪਵਿੱਤਰ ਭਵਨ ਦੇ ਵਿੱਚ ਕਬੂਲਿਆ ਜਾਵੇ ਖੁਦਾ। ਅਸੀਂ ਰੂਹ ਪਾਕ ਦੇ ਵਸੀਲੇ ਸਭ ਦੇ ਸਭ ਪਵਿੱਤਰ ਨਗਰੀ ਦੇ ਲਈ ਸੱਚਮੁੱਚ ਤਿਆਰੀ ਕਰੀਏ ਖੁਦਾਵੰਦ। ਸਾਡੀ ਜ਼ਿੰਦਗੀ ਦਾ ਹਰ ਇੱਕ ਪਲ ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦੇਣਾ ਹੋਵੇ ਪਿਆਰੇ ਪ੍ਰਭੂ ਜੀ। ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਬਣੀ ਰਵੇ ਮਹਾਨ ਖੁਦਾਵੰਦ। ਐ ਮੇਰੇ ਪਿਆਰੇ ਪ੍ਰਭੂ, ਜਿੰਨੇ ਵੀ ਲੋਕ ਤੁਹਾਡੀ ਹੁ- ਹਜ਼ੂਰੀ ਵਿੱਚ ਨੇ ਖੁਦਾ, ਉਹਨਾਂ ਹਰ ਇੱਕ ਘਰਾਂ ਪਰਿਵਾਰਾਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਆ। ਜਿੰਨੇ ਵੀ ਭੈਣ ਭਾਈ ਕਰਜ਼ ਵਿੱਚ ਨੇ ਖੁਦਾਵੰਦ, ਉਹਨਾਂ ਸਾਰਿਆਂ ਦੇ ਲਈ ਦੁਆ ਕਰਦੇ ਪਿਤਾ। ਜਾਣੇ ਅਣਜਾਣੇ ਵਿੱਚ ਜੋ ਇਹਨਾਂ ਤੋਂ ਗਲਤੀ ਗੁਨਾਹ ਹੋਏ ਨੇ ਖੁਦਾਵੰਦ, ਉਹਨਾਂ ਸਾਰੇ ਗਲਤੀਆਂ, ਗੁਨਾਹਾਂ, ਪਾਪਾਂ, ਅਪਰਾਧਾਂ ਤੋਂ ਖਿਮਾ ਕਰਨਾ, ਬਖਸ਼ ਲੈਣਾ ਪਿਆਰੇ ਪ੍ਰਭੂ ਜੀ। ਇਹਨਾਂ ਨੂੰ ਸਾਰੇ ਹੀ ਗੁਨਾਹਾਂ ਤੋਂ ਬ- ਬਚਾਉਣਾ ਪਿਤਾ ਪਰਮੇਸ਼ਰ। ਤੁਹਾਡਾ ਆਤਮਾ ਜੋ ਦਇਆ ਵਾਲਾ ਪਵਿੱਤਰ ਪਰਮੇਸ਼ਰ ਆ, ਉਹਦੇ ਰੂਹ ਦੇ ਵਸੀਲੇ ਅੱਜ ਅਸੀਂ ਸਭ ਦੇ ਸਭ ਆਜ਼ਾਦ ਔਰ ਪਵਿੱਤਰ ਕੀਤੇ ਜਾਈਏ ਖੁਦਾ। ਸਾਡੀ ਜ਼ਿੰਦਗੀ ਦੇ ਵਿੱਚੋਂ ਤੁਹਾਡੇ ਹੀ ਨਾਮ ਨੂੰ ਮਹਿਮਾ ਤੇ ਵਡਿਆਈ ਮਿਲੇ ਖੁਦਾਵੰਦ। ਅਸੀਂ ਸਭ ਦੇ ਸਭ ਤੁਹਾਡੀ ਮਹਿਮਾ ਦੇ ਮੁਤਾਬਿਕ ਇਸਤੇਮਾਲ ਕੀਤੇ ਜਾਈਏ। ਜਿੰਨੇ ਵੀ ਭੈਣ ਭਾਈ ਕਰਜ਼ ਵਿੱਚ ਨੇ ਖੁਦਾਵੰਦ, ਅਸੀਂ ਸਭ ਦੇ ਸਭ ਮਿਲ ਕੇ ਉਹਨਾਂ ਲਈ ਦੁਆ ਕਰਦੇ ਹਾਂ। ਖੁਦਾ, ਤੁਸੀਂ ਕਿਹਾ ਕਿ ਮੇਰੇ ਕੋਲੇ ਆਓ, ਮੈਂ ਤੁਹਾਡੇ ਬੋਝ ਨੂੰ ਉਠਾ ਕੇ ਤੁਹਾਨੂੰ ਸੱਚੀ ਸ਼ਾਂਤੀ ਦੇਵਾਂਗਾ। ਅੱਜ ਇਹਨਾਂ ਦੇ ਇਸ ਭਾਰੇ ਜ਼ੂਲੇ ਨੂੰ ਉਠਾ ਲਓ ਪਿਤਾ ਔਰ ਸੱਚੀ ਸ਼ਾਂਤੀ ਦੇ ਨਾਲ ਇਹਨਾਂ ਨੂੰ ਬਲੈਸ ਕਰੋ ਖੁਦਾਵੰਦ। ਅੱਜ ਇਹਨਾਂ ਦਾ ਸਭ ਦਾ ਪੁਕਾਰਨਾ ਪਵਿੱਤਰ ਭਵਨ ਦੇ ਵਿੱਚ ਕਬੂਲ ਕੀਤਾ ਜਾਵੇ। ਹਰ ਤਰ੍ਹਾਂ ਦੇ ਕਰਜ਼ ਤੋਂ ਆਜ਼ਾਦ ਕਰਦੇ ਖੁਦਾ। ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਨੂੰ ਪੂਰੇ ਘਰਾਂ ਪਰਿਵਾਰਾਂ ਦੇ ਲਈ ਰਿਲੀਜ਼ ਕਰਦੇ ਆ ਖੁਦਾਵੰਦ। ਹਰ ਤਰ੍ਹਾਂ ਦੇ ਕਰਜ਼ ਤੋਂ ਆਜ਼ਾਦ ਕਰਦੇ ਖੁਦਾ। ਔਰ ਦੁਆ ਕਰਦੇ ਉਹਨਾਂ ਸਾਰੇ ਭੈਣਾਂ ਭਾਈਆਂ ਦੇ ਲਈ ਜਿਨ੍ਹਾਂ ਨੇ ਅੱਜ ਪੂਰਾ ਦਿਨ ਫਾਸਟਿੰਗ ਕੀਤੀ ਹੈ ਪ੍ਰਭੂ ਜੀ। ਅੱਜ ਦੀ ਇਸ ਫਾਸਟਿੰਗ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ, ਹਰ ਇੱਕ ਭੈਣ ਭਾਈ ਨੂੰ ਤੁਹਾਡੇ ਜ਼ਿੰਦਾ ਲਹੂ ਦੇ ਵਿੱਚ ਕਵਰ ਕਰਦੇ ਖੁਦਾ। ਜਿਨ੍ਹਾਂ ਨੇ ਵੀ ਤੁਹਾਡਾ ਨਾਮ ਲੈ ਕੇ ਪੁਕਾਰਿਆ ਪਿਆਰੇ ਖੁਦਾਵੰਦ, ਉਹਨਾਂ ਸਭ ਦੀ ਪੁਕਾਰ ਨੂੰ ਤੁਸੀਂ ਸੁਣਨਾ ਤੇ ਉੱਤਰ ਦੇਣਾ ਪ੍ਰਭੂ ਜੀ। ਅੱਜ ਇਹਨਾਂ ਨੇ ਜਿੰਨਾ ਵੀ ਘਰਾਂ ਪਰਿਵਾਰਾਂ ਲਈ ਦੁਆ ਕੀਤੀ, ਉਹ ਸਭ ਦੇ ਸਭ ਘਰ ਪਰਿਵਾਰ ਤੁਹਾਡੇ ਨਾਮ ਦੇ ਵਿੱਚ ਬਰਕਤ ਅਤੇ ਆਸ਼ੀਸ਼ ਨੂੰ ਪ੍ਰਾਪਤ ਕਰਨ ਖੁਦਾਵੰਦ। ਹਰ ਇੱਕ ਰੂਹ ਜਿਸਮ ਜਾਨ ਦੇ ਉੱਤੇ ਤੁਹਾਡੇ ਕਬਜ਼ੇ ਵਾਸ ਕੰਟਰੋਲ ਨੂੰ ਮੰਗਦੇ ਖੁਦਾਵੰਦ, ਸਾਰੇ ਬੰਧਨਾਂ ਤੋਂ ਆਜ਼ਾਦ ਕਰਦੇ ਹਾਂ ਔਰ ਅੱਜ ਇਸ ਫਾਸਟਿੰਗ ਨੂੰ ਇੱਥੇ ਹੀ ਖਤਮ ਕਰਦੇ ਪ੍ਰਭੂ ਜੀ। ਅੱਜ ਦੇ ਪੂਰੇ ਦਿਨ ਦੀ ਆਸ਼ੀਸ਼ ਬਰਕਤ ਦਾ ਪ੍ਰਤੀਫਲ ਇਹਨਾਂ ਦੇ ਹੱਥਾਂ ਵਿੱਚ ਰਿਲੀਜ਼ ਕਰਦੇ ਪਿਆਰੇ ਖੁਦਾਵੰਦ। ਦੁਆ ਕਰਦੇ ਇਹਨਾਂ ਦੇ ਘਰਾਂ ਵਿੱਚ ਰੱਖੇ ਇਸ ਭੋਜਨ ਅਤੇ ਪਾਣੀ ਲਈ ਪ੍ਰਭੂ ਜੀ। ਇਹ ਜੋ ਵੀ ਭੋਜਨ ਅਤੇ ਪਾਣੀ ਨੂੰ ਗ੍ਰਹਿਣ ਕਰਨ ਖੁਦਾਵੰਦ, ਉਹ ਭੋਜਨ ਪਾਣੀ ਤੁਹਾਡੇ ਜ਼ਿੰਦਾ ਲਹੂ 'ਚ ਬਲੈਸ ਹੋ ਜਾਵੇ ਪਿਤਾ ਪਰਮੇਸ਼ਰ। ਉਹ ਸੱਚਮੁੱਚ ਤੁਹਾਡੇ ਮਸਹ ਕੀਤੇ ਹੋਏ ਲਹੂ ਦੇ ਵਿੱਚ ਪਿਤਾ ਪਰਮੇਸ਼ਰ ਇਹ ਸਭ ਦੇ ਸਭ ਢੱਕ ਲਏ ਜਾਣ ਖੁਦਾਵੰਦ, ਔਰ ਇਹਨਾਂ ਦਾ ਖਾਣਾ ਪੀਣਾ ਸ਼ੁੱਧ ਹੋਵੇ। ਜੋ ਵੀ ਜਨ ਖਾਵੇ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰੇ। ਹਰ ਇੱਕ ਘਰ ਪਰਿਵਾਰ ਦੇ ਉੱਤੇ ਤੁਹਾਡੀ ਕਿਰਪਾ, ਆਸ਼ੀਸ਼, ਬਰਕਤ ਨੂੰ ਰਿਲੀਜ਼ ਕਰਦੇ ਖੁਦਾਵੰਦ ਖੁਦਾ। ਹਰ ਪਰਿਵਾਰ ਦੀ ਹਿਫਾਜ਼ਤ, ਲੰਬੀ ਉਮਰ, ਤੰਦਰੁਸਤੀ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ। ਹਰ ਅੱਜ ਦੀ ਫਾਸਟਿੰਗ ਨੂੰ ਤੁਹਾਡੇ ਹੱਥਾਂ ਵਿੱਚ ਰਿਲੀਜ਼ ਕਰਦੇ ਖੁਦਾਵੰਦ। ਪੂਰੀ ਪ੍ਰਾਰਥਨਾ ਨੂੰ ਯਿਸੂ ਨਾਸਰੀ ਦੇ ਜ਼ਿੰਦਾ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।